ਬਾਪੂ ਜੀ ਅੱਖਾਂ ਤੋਂ ਬਲਾਈਂਡ ਸੀ, ਫਰੀਦਕੋਟ ਤੋਂ ਲੈ ਕੇ ਆਏ ਸੀ ਬਾਪੂ ਜੀ ਨੂੰ। ਬਿਜਲੀ ਬੋਰਡ ਦੇ ਵਿੱਚ ਜੌਬ ਕਰਦੇ ਸੀ ਕਿਸੇ ਟਾਈਮ, ਬੜਾ ਵਧੀਆ ਪਰਿਵਾਰ ਸੀ, ਪਰ ਹੁਣ ਸਾਰਾ ਕੁਝ ਖੇਰੂ ਖੇਰੂ ਹੋ ਗਿਆ।
ਆਪਰੇਸ਼ਨ ਹੋ ਗਈ ਭਾਈ ਜੀ, ਕੇਰਲਾ ਦਾ, ਤੇ ਡਾਕਟਰ ਸਾਹਿਬ ਕੋਲੇ ਖੜੇ ਸੀ।
ਕੋਈ ਰਿਸ਼ਤੇਦਾਰ ਭੈਣ ਭਰਾ ਤਾਂ ਆਵੇ ਜਿਹੜਾ ਕਵੇ ਆ ਕੇ ਵੀ ਹਾਂ ਗਿੰਦਰ ਮੋਹਨ ਸਿੰਘ ਸਾਡਾ ਵਾ। ਉਹ ਕਾਕਾ ਕੁਲਵੀਰ ਸਿੰਘ ਜਦੋਂ ਇਹਦੀਆਂ ਅੱਖਾਂ ਸੀ, ਇਹਦੇ ਭਰਾਵਾਂ ਦੇ ਇਹ ਤੋਂ ਕੰਮ ਲੈਣਾ ਸੀ, ਉਦੋਂ ਸਾਰੇ ਭਰਾ ਇਹ ਤੋਂ ਕੰਮ ਲੈਂਦੇ ਸੀਗੇ। ਪਰ ਜਦੋਂ ਇਹ ਅੰਨ੍ਹਾ ਹੋ ਗਿਆ ਬਾਪੂ, ਕੋਈ ਨਹੀਂ ਪੁੱਛਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿੰਦਰ ਮੋਹਨ ਬਾਪੂ, ਕੀ ਹਾਲ ਚਾਲ ਨੇ? ਗਿੰਦਰ ਮੋਹਨ ਸਿਆ, ਘਰੇ ਚੱਲੀਏ?
ਘਰੇ ਜਾਣਾ ਜੀ, ਭੈਣ ਕੋਲੇ, ਭੈਣ ਕੋਲੇ। ਤੇ ਤੇਈ ਤੇਈ ਮਹੀਨੇ ਹੋ ਗਏ ਜੀ ਅੱਜ।
ਤੇਈ ਮਹੀਨੇ ਹੋ ਗਏ ਤੈਨੂੰ?
ਹਾਂ ਜੀ, ਤੇਈ ਮਹੀਨੇ ਹੋ ਗਏ ਸਰਦਾਰ ਜੀ, ਚੁੱਪ ਕਰ।
ਲੈ ਯਾਰ ਕਮਾਲ ਹੋ ਗਈ, ਮੇਰੇ ਪਿਓ ਨੂੰ ਮਹੀਨੇ ਵੀ ਯਾਦ ਆ ਸਾਰੇ, ਕਿੰਨੇ ਮਹੀਨੇ ਹੋ ਗਏ ਹੈ?
ਮੈਂ ਕਿਹਾ ਆਹ ਵੇਖੋ, ਇਹ ਹਾਂ ਜੀ, ਗਿਣ ਲਏ ਮੈਂ।
ਕਿਹੜੇ ਸੰਨ ਚ ਆਏ ਸੀ ਦੱਸ?
ਸਾਨੂੰ ਇਹ- ਇੱਥੇ ਜੀ ਮੈਂ ਅੱਖਾਂ 'ਤੇ ਅੱਖਾਂ ਦੀ ਅੱਖਾਂ ਦਾ ਆਪਰੇਸ਼ਨ ਕਰਾਉਣ ਆਇਆ।
ਹਾਂ, ਬਾਪੂ ਜੀ ਅੱਖਾਂ ਤੋਂ ਬਲਾਈਂਡ ਸੀ, ਫਰੀਦਕੋਟ ਤੋਂ ਲੈ ਕੇ ਆਏ ਸੀ ਬਾਪੂ ਜੀ ਨੂੰ। ਬਾਪੂ ਗਿੰਦਰ ਮੋਹਨ ਸਿੰਘ ਜੀ ਬਿਜਲੀ ਬੋਰਡ ਦੇ ਵਿੱਚ ਜੌਬ ਕਰਦੇ ਸੀ ਕਿਸੇ ਟਾਈਮ, ਬੜਾ ਵਧੀਆ ਪਰਿਵਾਰ ਸੀ, ਪਰ ਹੁਣ ਸਾਰਾ ਕੁਝ ਖੇਰੂ ਖੇਰੂ ਹੋ ਗਿਆ।
ਆਪਰੇਸ਼ਨ ਹੋ ਗਈ ਭਾਈ ਜੀ ਕੇਰਲਾ ਦਾ, ਤੇ ਡਾਕਟਰ ਸਾਹਿਬ ਕੋਲੇ ਖੜੇ ਸੀ।
ਬਾਪੂ ਵੀ ਅੱਖਾਂ ਤੋਂ ਅੰਨ੍ਹਾ ਹੋ ਗਿਆ ਸੀ ਵਿਚਾਰਾ, ਏਦਾਂ ਹੀ ਰੁੜ ਰੁੜ ਕੇ ਜਾਂਦਾ ਸੀ ਬਾਹਰ, ਤੋਂ ਮੰਗ ਕੇ ਲਿਆ ਕੇ ਕੁਝ ਖਾਂਦਾ ਸੀਗਾ। ਤੇ ਹੁਣ ਬਾਪੂ ਜੀ ਨੂੰ ਸਾਡੇ ਕੋਲ ਰਹਿੰਦੇ ਆ ਵੀ ਪੰਜ ਸਾਲ ਹੋ ਗਏ ਆ, ਸਾਢੇ ਚਾਰ ਪੰਜ ਸਾਲ, ਪਰ ਕੋਈ ਇੱਕ ਵੀ ਰਿਸ਼ਤੇਦਾਰ ਭੈਣ ਭਰਾ ਕੋਈ ਮਗਰ ਨਹੀਂ ਆਇਆ ਜਿਹੜਾ ਕਹਿੰਦਾ ਹੋਵੇ ਵੀ ਹਾਂ ਅਸੀਂ ਇਹਦੇ ਨਾਲ ਖੜੇ ਆ ਜਾਂ ਅਸੀਂ ਇਹਨੂੰ ਲੈ ਕੇ ਜਾਣਾ ਵਾ। ਬਸ ਇਹਨਾਂ ਦਾ ਥੋੜ੍ਹਾ ਜਿਹਾ ਉੱਥੇ ਥਾਂ ਪਿਆ ਵਾ, ਉਹ ਜ਼ਰੂਰ ਜਿੱਦਣ ਇਹ ਵਿਚਾਰਾ ਕਿਤੇ ਪੂਰਾ ਹੋ ਜੂ ਉਹਨੂੰ ਬਗਲ ਲੈਣਗੇ ਆ ਕੇ ਬਸ, ਕਿਉਂਕਿ ਸਾਡੀ ਸੰਸਥਾ ਕਿਸੇ ਦੀ ਪ੍ਰਾਪਰਟੀ ਕਲੇਮ ਨਹੀਂ ਕਰਦੀ, ਪਰ ਜਿਉਂਦੇ ਜੀ ਕੋਈ ਮਿਲਣ ਨਹੀਂ ਆਉਂਦਾ। ਕਿਉਂਕਿ ਜਿਹੜਾ ਇਹਨਾਂ ਦਾ ਘਰ ਸੀ ਉਹ ਅੱਧਾ ਵਿੱਚੋਂ ਕੱਟ ਕੇ ਵੇਚਤਾ, ਭੈਣ ਨੂੰ ਲੈ ਗਏ ਨਾਨਕੇ, ਉਹ ਵੀ ਮੰਦਬੁੱਧੀ ਆ, ਉਹਨੂੰ ਵੀ ਅੰਦਰ ਹੀ ਸਾਂਭਿਆ, ਕਮਰੇ 'ਚ ਹੀ ਰੱਖਿਆ ਹੋਇਆ ਉਹਨਾਂ ਨੇ, ਕਹਿੰਦੇ ਬੰਦ ਕਰਕੇ, ਤੇ ਉਹ ਉੱਥੇ ਲੈ ਗਏ ਤੇ ਉਹਦਾ ਥਾਂ ਵੇਚ ਕੇ ਵੀ ਅੱਧਾ ਪੈਸੇ ਲੈ ਗਏ। ਉਹ ਇਹਦੇ ਵਾਲਾ ਅੱਧਾ ਥਾਂ ਸੀ ਜਿਹੜਾ ਜਿਹਦੇ ਵਿੱਚ ਇਹ ਰਹੀ ਜਾਂਦਾ ਸੀ, ਉਹ 'ਚ ਵੀ ਕੂੜੇ ਦੇ ਢੇਰ ਲਾਏ ਹੋਏ ਸੀ। ਬਾਪੂ ਵਿਚਾਰਾ ਇਕੱਲਾ ਹੀ ਰਹਿੰਦਾ ਸੀ। ਨਿੱਕੀ ਜਿਹੀ ਜਗ੍ਹਾ ਬਸ, ਮੂਹਰਿਓਂ ਸੱਤ ਕੁ ਫੁੱਟ ਦਾ ਫਰੰਟ ਆ ਤੇ ਅੰਦਰੋਂ ਛੋਟੀ ਜਿਹੀ ਪਤਲੀ ਜਿਹੀ ਗਲੀ ਜਾਂਦੀ ਆ, ਇੱਕ ਕਮਰਾ ਵਾ ਅੰਦਰ ਬਸ, ਉਹਦੇ 'ਚ ਹੀ ਰਹਿੰਦਾ ਸੀ ਬਾਪੂ। ਕੋਈ ਰਿਸ਼ਤੇਦਾਰ ਭੈਣ ਭਰਾ ਤਾਂ ਆਵੇ ਜਿਹੜਾ ਕਵੇ ਆ ਕੇ ਵੀ ਹਾਂ ਗਿੰਦਰ ਮੋਹਨ ਸਿੰਘ ਸਾਡਾ ਵਾ। ਇੱਦਾਂ ਹੀ ਬਾਪੂ ਕਾਕਾ ਕੁਲਵੀਰ ਸਿੰਘ ਜਦੋਂ ਇਹਦੀਆਂ ਅੱਖਾਂ ਸੀ, ਇਹਦੇ ਭਰਾਵਾਂ ਦੇ ਇਹ ਤੋਂ ਕੰਮ ਲੈਣਾ ਸੀ, ਉਦੋਂ ਸਾਰੇ ਭਰਾ ਇਹ ਤੋਂ ਕੰਮ ਲੈਂਦੇ ਸੀਗੇ, ਪਰ ਜਦੋਂ ਇਹ ਅੰਨ੍ਹਾ ਹੋ ਗਿਆ ਬਾਪੂ, ਕੋਈ ਨਹੀਂ ਪੁੱਛਦਾ।
ਤੇ ਫਿਰ ਮੈਨੂੰ ਡਾਕਟਰ ਕਿਵੇਂ ਭੇਜੂਗਾ?
ਹਾਂ, ਡਾਕਟਰ ਨੂੰ ਮੈਂ ਗੱਲ ਕਰਕੇ ਨਾ ਫਿਰ ਛੁੱਟੀ ਕਰਾ ਦਾਂਗੇ, ਛੁੱਟੀ ਕਰ ਦੂਗਾ, ਭੇਜ ਦਾਂਗੇ।
ਡਾਕਟਰ ਕਿਵੇਂ ਭੇਜੂਗਾ ਮੈਨੂੰ? ਫਿਰ ਬੜਾ ਚਿਰ ਹੋ ਜੂਗਾ ਜੀ।
ਛੁੱਟੀ ਕਰਾ ਦੂਗਾ ਨਾ, ਫਿਰ ਆਪਾਂ ਭੇਜ ਦਾਂਗੇ।
ਡਾਕਟਰਾਂ ਕੋਲ ਹੀ, ਭੈਣ ਕੋਲ ਹੀ ਘੱਲਣਾ ਤੇ ਨਾਨੇ ਕੋਲ ਘੱਲਣਾ, ਡਾਕਟਰ ਹੀ ਭੇਜ ਸਕਦਾ।
ਨਹੀਂ ਭੇਜ ਸਕਦੇ ਡਾਕਟਰ, ਡਾਕਟਰ ਲਿਖ ਕੇ ਦੇ ਦੇਣਗੇ।
ਸਰਦਾਰ ਜੀ ਵੇਖੋ, ਤੁਸੀਂ ਸਿਆਣੇ ਬਣੇ, ਸਮਝ ਗਏ ਨਾ?
ਹਾਂ, ਮੈਨੂੰ ਪਤਾ ਬਾਪੂ, ਤੂੰ ਤਾਂ ਬਹੁਤ ਸੋਹਣਾ ਸੇਵਾ ਕਰਦਾ, ਤੂੰ ਤਾਂ ਇਹਨੂੰ ਸਾਂਭਦਾ ਵਿਚਾਰੇ ਨੂੰ ਸਾਰਾ ਦਿਨ, ਇਹਦੀ ਸੇਵਾ ਕਰਦਾ ਤੂੰ।
ਹੋਰ ਜਿਹੜਾ ਕੋਈ ਘਰ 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 ਕੋਲ ਬਣਦਾ ਉਹ ਤਾਂ ਉਹ ਤਾਂ ਮੈਂ ਖਿਆਲ ਵੀ ਰੱਖਦਾ ਵੀ ਬਾਈ ਜੀ ਹੁਣ ਆਪਣਾ ਕੰਮ ਕਰਨਗੇ।
ਠੀਕ ਹੈ ਬਾਪੂ, ਠੀਕ ਹੈ, ਸ਼ੁਕਰੀਆ ਗਿੰਦਰ ਮੋਹਨ ਬਾਪੂ।
ਤੁਸੀਂ ਆਖਿਆ ਮੈਨੂੰ ਛੱਡਿਆ, ਮੈਨੂੰ ਛੱਡਿਆ ਉਹ ਕਿਵੇਂ ਨਾ ਕਿਵੇਂ, ਜਾਂ ਭੇਜ ਦਿਓ, ਭੇਜ
ਠੀਕ ਆ, ਮੈਂ ਡਾਕਟਰ ਨਾਲ ਗੱਲ ਕਰਕੇ ਛੁੱਟੀ ਲੈ ਕੇ ਭੇਜ ਦਿੰਦੇ ਆ।
ਭੇਜ ਦਿਓ ਇਹਨਾਂ ਮੁੰਡਿਆਂ ਦੇ ਹੱਥ।
ਕਹਿ ਦਿੰਦਾ, ਕਹਿ ਦਿੰਦਾ ਬਾਪੂ, ਕਹਿ ਦਿੰਦਾ।
ਮੈਂ ਤੁਰ ਕੇ ਵੀ ਜਾਂਦਾ ਰਹੂੰਗਾ ਜੀ।
ਨਹੀਂ ਨਹੀਂ, ਤੈਨੂੰ ਛੱਡ ਕੇ ਆਵਾਂਗੇ ਯਾਰ ਬਾਪੂ।
ਦੇਖੋ ਸਰਦਾਰ ਜੀ, waheguru,
ਹੁਣ ਇਹ ਅੱਖਾਂ ਤੋਂ ਅੰਨਾ ਬਾਪੂ ਤੇ ਇਹ ਬਾਪੂ ਅੱਖਾਂ ਤੋਂ ਅੰਨਾ ਸੀ, ਇਹਨੂੰ ਦਿਖਣ ਲੱਗ ਗਿਆ।
ਦੇਖੋ ਬਾਬਾ ਜੀ, ਮੈਂ ਤੁਰ ਕੇ ਵੀ ਜਾਂਦਾ ਰਹੂੰਗਾ।
ਹੁਣ ਇਹਦੀਆਂ ਅੱਖਾਂ ਬਣਿਆ ਹੋਇਆ ਬਾਪੂ, ਸਾਰਾ ਦਿਨ ਇਹਨੇ ਨਾਲ ਹੀ ਰਹਿਣਾ। ਜਦੋਂ ਰੋਟੀ ਖਾਣੀ ਪਹਿਲਾਂ ਉਹਨੂੰ ਖਵਾਉਣੀ, ਫੇਰ ਆਪ ਖਾਣੀ।
ਦੇਖੋ ਮਹਾਰਾਜ ਜੀ, ਮੈਂ
ਲੈਟਰਿਨ ਬਾਥਰੂਮ ਪਹਿਲਾਂ ਆਪ, ਬਾਅਦ ਚ ਜਾਣਾ, ਇਹਨੂੰ ਪਹਿਲਾਂ ਲੈ ਕੇ ਜਾਣਾ।
ਦੇਖੋ ਮਹਾਰਾਜ ਜੀ, ਮੈਂ ਤੁਰ ਕੇ ਵੀ ਜਾਂਦਾ ਰਹੂੰਗਾ, ਤੁਰ ਕੇ ਮੈਂ ਇਹਨਾਂ ਮੁੰਡਿਆਂ ਵਰਗਾ ਮੈਨੂੰ ਕੀ ਮਿਲਿਆ।
ਠੀਕ ਹੈ ਬਾਪੂ, ਚੱਲਾਂਗੇ ਚੱਲਾਂਗੇ ਚੱਲਾਂਗੇ। ਹੁਣ ਤੂੰ ਨਰਵਸ ਨਾ ਹੋ, ਤੇਰੇ ਹੱਥ ਕੰਬਣ ਲੱਗ ਗਏ, ਦੇਖ ਐਵੇਂ ਐਕਸਾਈਟਡ ਹੋਈ ਜਾਂਦਾ, ਐਕਸਾਈਟਡ ਹੋਈ ਜਾਂਦਾ।
ਇਹਦਾ ਕੋਈ ਨਹੀਂ, ਇਹਦਾ ਕੋਈ ਨਹੀਂ, ਬਸ ਆਹ ਹੀ ਹੈ ਮੈਨੂੰ।
ਚੱਲਾਂਗੇ ਚੱਲਾਂਗੇ ਚੱਲਾਂਗੇ। ਇਸ ਤਰ੍ਹਾਂ ਸਾਰੇ। ਸਤਿ ਸ਼੍ਰੀ ਅਕਾਲ ਵੀਰੇ। ਨਾ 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 ਵੀਰੇ, ਨਾ, ਸਤਿ ਸ਼੍ਰੀ ਅਕਾਲ। ਠੀਕ ਹੈ ਵੀਰੇ, ਹੁਣ ਤੂੰ ਸਿਹਤ ਠੀਕ ਹੈ ਤੇਰੀ? ਤੁਰਿਆ ਫਿਰਿਆ ਕਰ, ਗੇੜਾ ਗੂੜਾ ਦਿਆ ਕਰ, ਹਨਾ।